ਉਹਨਾਂ ਨੇ ਕੀ ਕਰਿਆ, ਸ਼੍ਰੋਮਣੀ ਕਮੇਟੀ ਦੇ ਮੈਂਬਰ ਉਹਨਾਂ ਨੇ ਵੱਧ ਨੇ ਅਗਲੇ ਸਾਲ ਦੇ ਵਿੱਚ ਉਹਨਾਂ ਸੋਚਿਆ ਵੀ ਮਾਨ akalidal ਵਾਲਿਆਂ ਨੇ ਖਹਿੜਾ ਨਹੀਂ ਛੱਡਣਾ ਸਾਡਾ। ਉਹਨਾਂ ਨੂੰ ਐ ਸੀਗਾ ਵੀ ਕਿਹੜਾ ਧਰਨਾ ਮੱਝ ਮਾਲਵੇ 'ਚ ਤਾਂ ਲੱਗ ਜਾਂਦਾ, ਦਬਾਬੇ 'ਚ ਕੌਣ ਲਾਊਗਾ। ਚਲਾਕੀ ਦੇ ਨਾਲ ਸਾਜ਼ਿਸ਼ ਖੇਡੀ, ਸ਼੍ਰੋਮਣੀ ਕਮੇਟੀ ਦੀ ਪ੍ਰਧਾਨ bibijagirkaur ਨੂੰ ਲਾਤਾ ਉੱਥੇ। ਫਿਰ ਇਹਨਾਂ ਨੇ ਬਦਮਾਸ਼ੀ ਵੀ ਕੀਤੀ, ਉੱਥੇ ਡਾਂਗ ਵੀ ਭਰਾਤੀ ਇਹਨਾਂ ਦੇ ਉੱਤੇ, ਜਿਹੜੇ ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚ ਇਨਸਾਫ ਮੰਗਦੇ ਸੀਗੇ। simranjitsinghmann ਨੇ bhagwant mann ਜੀ ਤੋਂ ਇਸ ਮਸਲੇ ਦੇ ਉੱਤੇ ਮੈਂ ਜਾਂਦਾ ਰਿਹਾ, ਅਸੀਂ ਸੱਤ ਅੱਠ ਵਾਰੀ ਮੈਂ ਜਾ ਕੇ ਮਿਲ ਕੇ ਆਇਆ, ਇਹਦੇ ਉੱਤੇ ਟਾਈਮ ਹੀ ਨਹੀਂ ਦਿੱਤਾ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਦੇ ਉੱਤੇ। ਇਹ aam aadmi party ਦਾ ਸਰਕਾਰ ਦੇ ਵਿੱਚ ਆਉਣਾ ਵੀ ਇਹੀ ਸੀ। ਬਰਗਾੜੀ ਕਾਂਡ ਹੋ ਗਿਆ, ਬਹਿਬਲ ਕਲਾਂ ਕਾਂਡ ਹੋ ਗਿਆ, ਕੋਟ ਕਪੂਰਾ ਹੋ ਗਿਆ, ਜੋਗੇ ਵਾਲਾ ਹੋ ਗਿਆ। ਦੋ ਸਰਕਾਰਾਂ ਬੇਅਦਬੀ ਦੇ ਮੁੱਦੇ ਤੇ ਬਣੀਆਂ, ਕੈਪਟਨ ਅਮਰਿੰਦਰ ਸਿੰਘ ਦੀ ਬਣੀ, ਉਸ ਤੋਂ ਬਾਅਦ 'ਚ bhagwant mann ਜੀ ਦੀ ਵੀ ਬਣੀ ਆਮ ਆਦਮੀ ਦੀ ਪਾਰਟੀ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਫਰਜ਼ ਬਣਦਾ ਸੀਗਾ ਕਿ ਉਹਨਾਂ ਦੇ ਉੱਤੇ ਕਾਰਵਾਈ ਕਰਾਉਂਦਾ ਜਦੋਂ ਤੂੰ ਦੋਸ਼ੀ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjab Explore ਤੇ ਮੈਂ ਕੁਲਦੀਪ ਸਿੰਘ। ਅਸੀਂ ਚੰਡੀਗੜ੍ਹ ਵਿਖੇ ਸ਼੍ਰੋਮਣੀ akalidal ਅੰਮ੍ਰਿਤਸਰ ਦੇ ਪ੍ਰਧਾਨ ਗੋਪਾਲ ਸਿੰਘ ਸਿੱਧੂ ਜੀ ਨਾਲ ਮੌਜੂਦ ਹਾਂ ਤੇ ਇੱਥੇ ਪੰਜਾਬ ਦੇ ਵਿੱਚ ਪਿਛਲੇ ਟਾਈਮ ਦੇ ਵਿੱਚ ਜਿਹੜੇ ਤਿੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪਾਂ ਦੇ ਮਸਲੇ ਨੂੰ ਲੈ ਕੇ ਪੰਜਾਬ ਵਿੱਚ ਚਰਚਾ ਛਿੜੀ ਹੋਈ ਹੈ, ਉਸ ਦੇ ਬਾਰੇ ਵਿੱਚ ਇਹਨਾਂ ਨਾਲ ਗੱਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ।
ਸਤਿ ਸ੍ਰੀ ਅਕਾਲ ਜੀ ਕੁਲਦੀਪ ਸਿੰਘ ਜੀ।
ਜੀ ਸਰ, ਇਹ ਜਿਹੜੇ ਸ- ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪਾਂ ਦੇ ਮਸਲੇ ਦੇ ਬਾਰੇ ਆਪਣਾ ਕੋਈ ਕੀ ਵਿਚਾਰ ਨੇ ਤੁਹਾਡੇ ਵੀ, ਜਿਹੜਾ ਕੀ ਮਸਲਾ ਚੱਲ ਰਿਹਾ?
ਪਹਿਲੀ ਗੱਲ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਪਾਵਨ ਅਠਾਈ ਤਿੰਨ ਸੌ ਅਠਾਈ ਜਿਹੜੇ ਸਰੂਪ ਨੇ, ਉਹਨਾਂ ਦਾ ਜਿਹੜਾ ਮਸਲਾ ਜਿਹੜਾ ਇਹ ਹੋਇਆ ਹੋਇਆ ਉਹ ਤਿੰਨ ਸੌ ਅਠਾਈ ਸਰੂਪ ਲਾਪਤਾ ਹੋਣ ਦਾ ਇਹਨਾਂ ਦਾ ਦਾ ਜੋ ਸ਼੍ਰੋਮਣੀ ਕਮੇਟੀ ਦਾ ਪ੍ਰਬੰਧਕ ਕਮੇਟੀ ਦੇ ਰਿਕਾਰਡ ਦੇ ਵਿੱਚ ਹੈਗਾ ਕਾਨੂੰਨੀ ਤੌਰ ਉੱਤੇ ਵੀ ਇਹ ਗਾਇਬ ਨੇ।
ਜੀ, ਜੀ ਜੀ, ਜੀ, ਜੀ।
ਸ਼੍ਰੋਮਣੀ ਕਮੇਟੀ ਦੇ ਜੋ ਪਹਿਲਾਂ ਵੀ ਇਹ ਵੱਡਾ ਇਹ ਹੇਰਫੇਰ ਹੋਇਆ ਇਹ ਪਹਿਲਾਂ ਵੀ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਅਠਾਈ ਸਰੂਪਾਂ ਦਾ ਨਹੀਂ, ਅਸੀਂ ਕਹਿੰਦੇ ਵੀ ਕਿਤੇ ਹੋਰ ਵੱਡਾ ਹੋਏਗਾ।
ਜੀ, ਜੀ।
ਇਹ ਜਦੋਂ ਤਿੰਨ ਸੌ ਅਠਾਈ ਸਰੂਪਾਂ ਦਾ ਜਦੋਂ ਇਹ ਪਤਾ ਭੇਦ ਭਰੀ ਹਾਲਤ ਦੇ ਵਿੱਚ ਇਹ ਇੱਕ ਲਾਪਤਾ ਹੋ ਜਾਣਾ, ਇਹ ਜਦੋਂ ਇਸ ਗੱਲ ਦਾ ਪਤਾ ਸਾਡੀ ਪਾਰਟੀ ਸ਼੍ਰੋਮਣੀ akalidal ਅੰਮ੍ਰਿਤਸਰ ਨੂੰ ਪਤਾ ਲੱਗਿਆ, ਅਸੀਂ ਨੇ ਇਹਨਾਂ ਦੇ ਨਾਲ ਰਿਟਰਨ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਮਿਲੇ ਸੀਗੇ, ਉਹਨਾਂ ਨੇ ਕੋਈ ਸਾਡਾ ਹੰਗਾਰਾ ਨਹੀਂ ਭਰਿਆ ਇਸ ਮਾਮਲੇ ਤੇ।
ਜੀ, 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 ਜੀ।
ਫਿਰ ਜਦੋਂ ਇਹਨਾਂ ਨੇ ਸਾਡੇ ਨਾਲ ਹੰਗਾਰਾ ਨਾ ਭਰਿਆ, ਫਿਰ ਗੋਬਿੰਦ ਸਿੰਘ ਲੌਂਗੋਵਾਲ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ, ਉਹਦੀ ਰਿਹਾਇਸ਼ ਜ਼ਿਲ੍ਹਾ ਸੰਗਰੂਰ ਦੇ ਵਿੱਚ ਲੌਂਗੋਵਾਲ ਹੈ।
ਹਾਂਜੀ।
ਇੱਕ ਸਾਲ ਉਹਦੇ ਬਾਰਗੇ ਧਰਨਾ ਲਾਈ ਰੱਖਿਆ ਸ਼੍ਰੋਮਣੀ akalidal ਅੰਮ੍ਰਿਤਸਰ ਨੇ, ਡੇਲੀ ਜਾਂਦੇ ਰਹੇ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਸੋਚਿਆ ਵੀ ਇਹ ਮਸਲਾ, ਇਹ ਤਾਂ ਹੁਣ ਤੁਹਾਨੂੰ ਦੱਸਿਆ ਕੈਪਟਨ ਅਮਰਿੰਦਰ ਸਿੰਘ ਵੇਲੇ ਦੀ ਸਰਕਾਰ ਵੇਲੇ ਦੀ ਗੱਲ ਹੈ।
ਇਹ ਇਹ ਕਦੋਂ ਦੀ ਗੱਲ ਹੈ?
ਇਹ ਮਸਲਾ ਅੱਜ ਦਾ ਨਹੀਂ ਹੈਗਾ, ਇਹ ਨੌ ਦਸ ਸਾਲ ਪੁਰਾਣਾ ਮਸਲਾ ਹੈ।
ਜੀ।
ਇਹ ਉਸ ਟਾਈਮ ਇਹ ਅੱਜ ਦਾ ਮਸਲਾ ਨਹੀਂ ਬਣਿਆ, ਇਹ ਮਸਲਾ ਇਹ ਪੁਰਾਣਾ ਹੈ। ਇਹ ਤਾਂ ਉਜਾਗਰ ਸੱਤ ਅੱਠ ਸਾਲ ਪਹਿਲਾਂ ਪੁਰਾਣਾ ਹੋਇਆ ਜਾ ਕੇ, ਇਹ ਮਸਲਾ ਤਾਂ ਕਿਤੇ ਉਦੋਂ ਪਹਿਲਾਂ ਦਾ ਕਿਤੇ। ਇਹ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਇਸ ਮੁੱਦੇ ਨੂੰ ਚੁੱਕ ਲਿਆ, ਮੁੱਦਾ ਚੁੱਕ ਕੇ ਲੈ ਕੇ ਜਦੋਂ ਅਸੀਂ ਉਹ ਬਾਹਰ ਕੇ ਧਰਨਾ ਲਾਈ ਰੱਖਿਆ। ਕੈਪਟਨ ਅਮਰਿੰਦਰ ਸਿੰਘ ਕਹਿ ਕਰੇ ਵੀ ਸ਼੍ਰੋਮਣੀ ਕਮੇਟੀ ਇਹਦੇ ਬਾਰੇ ਕਹੇ ਜੀ ਮੈਂ ਤਾਂ ਕਰੂੰਗਾ। ਅਮਰਿੰਦਰ ਸਿੰਘ ਨੂੰ ਵੀ ਇਸ ਮਾਮਲੇ ਤੇ ਮਿਲੇ ਸੀ, ਮੁਜ਼ਾਹਰਾ ਵੀ ਹੋਇਆ ਸੀਗਾ, ਮੈਮੋਰੰਡਮ ਵੀ ਦਿੱਤਾ ਗਿਆ ਸੀਗਾ। ਜਦੋਂ ਨਹੀਂ ਸਾਡੀ ਸੁਣੀ ਗਈ, ਫਿਰ ਇਹਨਾਂ ਨੇ ਕੀ ਕਰਿਆ, ਫਿਰ ਇਹਦੇ ਵਿੱਚ akalidal ਨੇ ਜਿਹੜਾ ਮੌਕੇ ਦਾ ਉੱਥੇ ਦਾ ਬਾਦਲ akalidal ਦੀ ਉੱਥੇ ਕਬਜ਼ੇ ਕਬਜ਼ਾ ਸ਼੍ਰੋਮਣੀ ਕਮੇਟੀ ਉਹਨਾਂ ਦੇ ਉਹਨਾਂ ਦੀ ਹੀ ਦੀ ਹੈ। ਉਹਨਾਂ ਨੇ ਕੀ ਕਰਿਆ, ਸ਼੍ਰੋਮਣੀ ਕਮੇਟੀ ਦੇ ਮੈਂਬਰ ਉਹਨਾਂ ਨੇ ਵੱਧ ਨੇ। ਅਗਲੇ ਸਾਲ ਦੇ ਵਿੱਚ ਉਹਨੇ ਸੋਚਿਆ ਵੀ ਮਾਨ akalidal ਵਾਲਿਆਂ ਨੇ ਖਹਿੜਾ ਨਹੀਂ ਛੱਡਣਾ ਸਾਡਾ, ਵੀ ਗੋਬਿੰਦ ਲੌਂਗੋਵਾਲ ਨੇ ਕਹਿੰਦਾ ਵੀ ਇਹ ਮੇਰੇ ਤੋਂ ਮਸਲਾ ਹੱਲ ਨਹੀਂ ਹੁੰਦਾ। ਉਹਨਾਂ ਨੂੰ ਐ ਸੀਗਾ ਵੀ ਕਿਹੜਾ ਧਰਨਾ ਮੱਝ ਮਾਲਵੇ 'ਚ ਤਾਂ ਲੱਗ ਜਾਂਦਾ, ਦਬਾਬੇ 'ਚ ਕੌਣ ਲਾਊਗਾ।
ਜੀ।
ਉਹਨਾਂ ਨੇ ਚਲਾਕੀ ਦੇ ਨਾਲ ਸਾਜ਼ਿਸ਼ ਖੇਡੀ, ਸ਼੍ਰੋਮਣੀ ਕਮੇਟੀ ਦੀ ਪ੍ਰਧਾਨ bibijagirkaur ਨੂੰ ਲਾਤਾ ਉੱਥੇ। ਅਸੀਂ ਨੇ ਭਾਈ ਉੱਥੋਂ ਚੱਲੇ, ਅਸੀਂ ਨੇ bibijagirkaur ਦੇ ਵਰਗੇ ਧਰਨਾ ਲਾਈ ਰੱਖਿਆ। bibijagirkaur ਦੇ ਸਾਲ ਦੇ ਸਾਲ ਦੇ ਵਿੱਚ ਲੱਗਿਆ।
ਜੀ।
bibijagirkaur ਨੇ ਵੀ ਇਹਦੇ ਵਿੱਚ ਕੋਈ ਨਾ ਕੁਛ ਨਾ ਕੁਛ ਨਾ ਕੀਤਾ।
ਜੀ।
ਬੀਬੀ ਬੀਬੀ ਜਗੀਰ ਕੌਰ ਤੋਂ ਬਾਅਦ ਇਹਨਾਂ ਨੇ ਕੀ ਕਰਿਆ, ਫਿਰ ਧਰਨਾ, ਫਿਰ ਇਹਨਾਂ ਨੇ ਧਾਮੀ ਨੂੰ ਬਣਾਤਾ ਪ੍ਰਧਾਨ।
ਜੀ।
ਧਾਮੀ ਦੇ ਵਰਗੇ ਵੀ ਧਰਨਾ ਲਾਈ ਰੱਖਿਆ ਸੀ ਨੇ।
ਜੀ।
ਧਾਮੀ ਫਿਰ ਕਹਿੰਦਾ ਵੀ ਜਦੋਂ ਨਾ ਹਟੇ, ਫਿਰ ਅਸੀਂ ਨੇ ਉੱਥੇ ਵੀ ਧਰਨਾ ਲਾ ਕੇ ਰੱਖਿਆ ਜਿੱਥੇ ਤੇਜਾ ਸਿੰਘ ਸਮੁੰਦਰੀ ਹਾਲ ਹੈ। ਫਿਰ ਉਹਦੇ ਵਿੱਚ ਸਾਡੇ ਨਾਲ ਹੋਰ ਸਤਿਕਾਰ ਕਮੇਟੀਆਂ ਵੀ ਆ ਗਈਆਂ। ਫਿਰ ਇਹਨਾਂ ਨੇ ਬਦਮਾਸ਼ੀ ਵੀ ਕੀਤੀ, ਉੱਥੇ ਡਾਂਗ ਵੀ ਭਰਾਤੀ ਇਹਨਾਂ ਦੇ ਉੱਤੇ, ਜਿਹੜੇ ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚ ਇਨਸਾਫ ਮੰਗਦੇ ਸੀਗੇ।
ਅੱਛਾ
ਉੱਥੇ ਉਹਦੇ ਵਿੱਚ ਇਹਨਾਂ ਨੇ ਉੱਥੇ ਇਹਨਾਂ ਨੇ ਡਾਂਗ ਸੋਟਾ ਵੀ ਉੱਥੇ ਕਰਤਾ, ਉੱਥੇ ਉਲਟਾ ਇਹਨਾਂ ਦੇ ਉੱਤੇ ਪਰਚਾ ਵੀ ਦਰਜ ਕਰਵਾਤਾ ਕਿ ਸਰਕਾਰ ਦੇ ਵਿੱਚ ਇਹਨਾਂ ਨੇ ਕੋਈ ਸੁਣਵਾਈ ਨਾ ਹੋਈ ਜੀ।
ਜੀ।
ਫਿਰ ਇਹ ਮਸਲਾ ਚੱਲੀ ਗਿਆ। ਫਿਰ ਇਹ ਕੋਈ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਸਤਿਕਾਰ ਕਰਨ ਵਾਲੇ ਨੇ ਸਾਰਿਆਂ ਨੇ ਇਹ ਮਸਲਾ ਬਣ ਗਿਆ। ਫਿਰ ਇਹ ਹਾਈ ਕੋਰਟ ਵੀ ਚਲਾ ਗਿਆ, ਹਾਈ ਕੋਰਟ ਨੇ ਸਰਕਾਰ ਨੂੰ ਡਾਇਰੈਕਸ਼ਨ ਕਰਤੀ। ਇਹ ਮਸਲਾ ਸਰਕਾਰ ਨੂੰ ਵੀ ਕਹਿੰਦੇ ਰਹੇ ਅਸੀਂ, ਸਰਕਾਰ ਨੂੰ ਵੀ ਮਿਲਦੇ ਰਹੇ। simranjitsinghmann ਨੇ bhagwant mann ਜੀ ਤੋਂ ਇਸ ਮਸਲੇ ਦੇ ਉੱਤੇ ਮੈਂ ਜਾਂਦਾ ਰਿਹਾ, ਅਸੀਂ ਸੱਤ ਅੱਠ ਵਾਰੀ ਮੈਂ ਜਾ ਕੇ ਮਿਲ ਕੇ ਆਇਆ। ਇਹਦੇ ਉੱਤੇ ਟਾਈਮ ਹੀ ਨਹੀਂ ਦਿੱਤਾ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਦੇ ਉੱਤੇ। ਅਸੀਂ ਕਿਹਾ ਸੀ ਵੀ ਆਹ ਮਸਲਾ ਹੈ, ਇਹਨੂੰ ਹੱਲ ਕੱਢੋ ਇਸ ਗੱਲ ਦਾ।
ਫਿਰ ਹੁਣ ਕਿਵੇਂ ਇਹਨਾਂ ਨੂੰ ਜਿਹੜਾ ਇਹ ਚੱਲ ਚੱਲ ਪਿਆ ਭਖ, ਇੱਕਦਮ ਕਿਵੇਂ ਭਖ ਗਿਆ?
ਇੱਕ ਦਿਨ ਕੰਮ ਇਹ ਸੀਗਾ, ਇਹ ਜਿਹੜੇ ਮਸਲੇ ਇੱਕ ਨਹੀਂ ਹਨ। ਪੰਜਾਬ ਦੀ ਜਿਹੜੀ ਸਿਆਸਤ ਹੋ ਰਹੀ ਹੈ ਵਿਕਾਸ ਤੇ ਡਿਵੈਲਪਮੈਂਟ ਦੇ ਮੁੱਦੇ ਤੇ ਨਹੀਂ ਹੋਈ, ਇਹ ਧਾਰਮਿਕ ਦੇ ਮੁੱਦੇ ਤੇ ਹੀ ਹੋਈ ਹੈ। ਜਿੰਨੀਆਂ ਵੀ ਕੈਪਟਨ ਅਮਰਿੰਦਰ ਦੀ ਵੀ ਸਰਕਾਰ ਇਹ ਧਾਰਮਿਕ ਇਸ਼ੂ ਤੇ ਹੀ ਹੋਈ ਸੀ। ਇਹ aam aadmi party ਦਾ ਸਰਕਾਰ ਦੇ ਵਿੱਚ ਆਉਣਾ ਵੀ ਇਹੀ ਸੀ। ਬਰਗਾੜੀ ਕਾਂਡ ਹੋ ਗਿਆ, ਬਹਿਬਲ ਕਲਾਂ ਕਾਂਡ ਹੋ ਗਿਆ, ਕੋਟ ਕਪੂਰਾ ਹੋ ਗਿਆ, ਜੋਗੇ ਵਾਲਾ ਹੋ ਗਿਆ, ਮੌੜ ਬੰਬ ਧਮਾਕਾ ਹੋ ਗਿਆ। ਇੱਥੇ ਬਸ ਦੀ ਗੱਲ ਨਹੀਂ, ਇੱਥੇ ਬੇਅਦਬੀਆਂ ਇੱਕ ਥੰਮਣ ਦਾ ਥਾਂ ਨਹੀਂ ਲੈਣੀ।
ਜੀ।
ਸਾਡੇ ਤੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਇਲਾਵਾ ਇਹਦੇ ਵਿੱਚ ਕੁਰਾਨ ਸ਼ਰੀਫ ਦੀ ਵੀ ਬੇਅਦਬੀ ਹੋਈ।
ਮਤਲਬ aam aadmi party ਦੀ ਸਰਕਾਰ ਵੀ ਜਿਹੜੀ ਹੈ ਬੇਅਦਬੀਆਂ ਦੇ ਮੁੱਦਿਆਂ ਨੂੰ ਲੈ ਕੇ ਹੀ ਜਿਹੜੀ ਹੈ ਜਿਹੜੀ ਬਣ ਬਣੀ ਹੈਗੀ ਹੈ।
ਦੋ ਸਰਕਾਰਾਂ ਬੇਅਦਬੀ ਦੇ ਮੁੱਦੇ ਤੇ ਬਣੀਆਂ, ਕੈਪਟਨ ਅਮਰਿੰਦਰ ਸਿੰਘ ਦੀ ਬਣੀ, ਉਸ ਤੋਂ ਬਾਅਦ 'ਚ ਭਗਵੰਤ ਮਾਨ ਜੀ ਦੀ ਵੀ ਬਣੀ ਆਮ ਆਦਮੀ ਦੀ ਪਾਰਟੀ। ਬੇਅਦਬੀ ਮੈਂ ਇਕੱਲੇ ਦੀ ਨਹੀਂ ਕਹਿੰਦਾ ਵੀ ਸਾਡੇ ਸਿੱਖਾਂ ਦੀ ਹੋ ਗਈ, ਬੇਅਦਬੀ ਮੁਸਲਮਾਨਾਂ ਦੀ ਕੁਰਾਨ ਸ਼ਰੀਫ ਦੀ ਵੀ ਹੋ ਗਈ, ਬੇਅਦਬੀ ਇਹ ਜਿਹੜੇ ਆਪਣੇ ਗੀਤਾ ਦੀ ਵੀ ਹੋ ਗਈ। ਜਦੋਂ ਤੁਸੀਂ ਇੱਕ ਸਨਾਤਨ ਧਰਮ ਦਾ, ਹਿੰਦੂ ਧਰਮ ਦਾ, ਉਹਨਾਂ ਦਾ ਵੀ ਗ੍ਰੰਥ ਹੈ, ਉਹਨਾਂ ਦੀ ਵੀ ਉਹਨਾਂ ਦੀ ਵੀ ਕਈ ਜਗ੍ਹਾ ਤੇ ਹੋ ਗਈ। ਸਿਆਣੇ ਰਹੇ, ਉਹਨਾਂ ਨੇ ਇਸ ਗੱਲ ਮਸਲੇ ਨੂੰ ਬਸ ਇਸ ਕਰਕੇ ਸੰਜੀਦਗੀ ਦੇ ਨਾਲ ਤਾਂ ਉਹਨਾਂ ਨੇ ਲਿਆ, ਪਰ ਉਹ ਇਹ ਕੰਟਰੋਵਰਸੀ 'ਚ ਨਹੀਂ ਪਏ ਕਿ ਉਧਰੋਂ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਹੋਏ ਹੋਏ ਨੇ, ਉਧਰੋਂ ਇਹ ਗੀਤਾ ਦਾ ਹੋ ਗਿਆ, ਉਹ ਕੰਟਰੋਵਰਸੀ 'ਚ ਨਹੀਂ ਪਏ। ਕਿਉਂ? ਹਾਲਾਂਕਿ ਕਹਿੰਦਾ ਵੀ ਸਿੱਖਾਂ ਦੇ ਨਾਲ ਟਕਰਾਅ ਨਾ ਹੋ ਜੇ, ਪਰ ਇਨਸਾਫ ਉਹਨਾਂ ਨੂੰ ਵੀ ਨਹੀਂ ਮਿਲਿਆ। ਇਹ ਗੱਲ ਹੋ ਗਈ ਕਿ ਮਲੇਰਕੋਟਲੇ ਵਾਲਿਆਂ ਨੂੰ ਜ਼ਰੂਰ ਇਨਸਾਫ ਮਿਲ ਗਿਆ। ਮਲੇਰਕੋਟਲੇ ਨੂੰ ਇਸ ਕਰਕੇ ਇਨਸਾਫ ਮਿਲ ਗਿਆ, ਜਿਹੜਾ ਸੁਰਿੰਦਰ ਯਾਦਵ ਹੈ aam aadmi party ਦਾ ਐਮਐਲਏ ਦਿੱਲੀ ਦਾ, ਉਹ ਬੇਅਦਬੀ ਦੇ ਵਿੱਚ ਦੀ ਪਰਚਾ ਵੀ ਦਰਜ ਹੋਇਆ, ਕੋਰਟ ਨੂੰ ਸਜ਼ਾ ਸੰਗਰੂਰ ਦੇ ਨੇ ਸੁਣਾਈ ਹੈ।
ਜਿਹੜਾ ਰਹਿ ਗਿਆ ਆਹ ਮਸਲੇ ਹੁਣ ਹੋਣ ਵਾਲੇ, ਇਸ ਮਸਲਿਆਂ ਦੇ ਵਿੱਚ ਜੋ ਸਿਆਸਤ ਭਖ ਕੇ ਕੀਤੀ ਸਾਰਿਆਂ ਨੇ, ਬਾਦਲ ਕੇ ਇਹਦੇ ਤੇ ਕਾਰਵਾਈ ਨਹੀਂ ਹੋਣ ਦਿੰਦੇ ਤਿੰਨ ਸੌ ਅਠਾਈ ਸਰੂਪਾਂ ਦੇ ਉੱਤੇ। ਜਿਹੜੀ ਉਹ ਬਰਗਾੜੀ ਵਾਲੀ ਕਾਂਡ ਹੈ, ਉਹਦੇ 'ਚ ਸਿੱਟ ਗਾਹਾਂ ਪਤਾ ਨਹੀਂ ਕਿੱਥੇ ਜਾਊਗੀ। ਹੁਣ ਚਾਰ ਸਾਲ ਸਰਕਾਰ ਨੂੰ ਵੀ ਹੋ ਗਏ, ਪਹਿਲਾਂ ਅਮਰਿੰਦਰ ਨੇ ਵੀ ਆਹੀ ਕੁਛ ਕੀਤਾ, ਹੁਣ ਆਹ ਸਰਕਾਰ ਨੇ ਵੀ ਆਹੀ ਕੁਛ ਕੀਤਾ।
ਪਰ ਜਿਵੇਂ ਹਾਂ ਜਿਵੇਂ ਤੁਸੀਂ ਬਾਦਲ ਕਿਆਂ ਨੇ ਕਿਹਾ ਕਿ ਬਾਦਲ ਕਿਆਂ ਨੇ ਕਾਰਵਾਈ ਨਹੀਂ ਹੋਣ ਦਿੱਤੀ, ਹੁਣ ਪੂਰਾ ਸ਼੍ਰੋਮਣੀ akalidal ਜਿਹੜਾ ਉਹ ਮੀਡੀਆ ਦੇ ਵਿੱਚ ਲਾਈਮਲਾਈਟ 'ਚ ਆ ਰਿਹਾ। ਕੱਲ੍ਹ ਵੀ ਪ੍ਰੈਸ ਨੋਟ ਜਾਰੀ ਹੋਏ, ਪੂਰੇ ਕਾਨਫਰੰਸਾਂ ਵੀ ਹੋ ਰਹੀਆਂ ਕਿ ਵੀ ਜਿਹੜੀ ਇਹ ਮਸਲਾ ਜਿਹੜਾ ਉਹ ਤੇ ਤਿੰਨ ਆਹ ਜਿਹੜੇ ਕਰਮਚਾਰੀਆਂ ਨੇ ਉਹਨਾਂ ਨੇ ਗਾਇਬ ਕਰੇ ਸੀਗੇ, ਉਹ ਪੇਟਾ ਖਾ ਗਏ ਤੇ ਕੁਛ, ਤੇ ਉਹ ਉਹਨਾਂ ਦਾ ਮਤਲਬ ਇਹੀ ਹੋ ਗਿਆ ਵੀ ਮਸਲਾ ਜਿਹੜਾ ਪੈਚਅਪ ਹੋ ਚੁੱਕਿਆ ਸੀਗਾ, ਇਹ ਦੁਬਾਰਾ ਛੇੜਿਆ ਗਿਆ ਕੁਛ।
ਗੱਲ ਸੁਣੋ ਜੀ, ਇਹ ਸ਼੍ਰੋਮਣੀ ਕਮੇਟੀ ਨੇ ਜਦੋਂ ਮਸਲਾ ਅਸੀਂ ਲੈ ਕੇ ਗਏ, ਗਿਆਨੀ ਹਰਪ੍ਰੀਤ ਸਿੰਘ ਨੂੰ ਨਾਲ ਅਸੀਂ ਮੁਲਾਕਾਤ ਕੀਤੀ। ਗਿਆਨੀ ਹਰਪ੍ਰੀਤ ਸਿੰਘ ਨੂੰ ਕਿਹਾ ਵੀ ਤੂੰ ਜਥੇਦਾਰ ਦਾ ਅਕਾਰਜਕਾਰੀ ਜਥੇਦਾਰ, akaltakht ਸਾਹਿਬ ਚਾਹੇ ਕਾਰਜਕਾਰੀ ਹੋਵੇ ਚਾਹੇ ਕੋਈ ਵੀ ਹੋਵੇ, ਜਥੇਦਾਰ ਜਥੇਦਾਰ ਹੀ ਹੁੰਦਾ। ਜਦੋਂ ਸ੍ਰੀ akaltakht ਸਾਹਿਬ ਉੱਤੇ ਬੈਠੇ ਹੋ ਤੁਸੀਂ ਤਾਂ ਮਸਲੇ ਦਾ ਹੱਲ ਕਿਉਂ ਨਹੀਂ ਕੱਢਦੇ? ਉਸ ਟਾਈਮ ਇੱਕ ਕਮਿਸ਼ਨ ਬਣਾਇਆ ਗਿਆ ਸੀ, ਪੜਤਾਲੀਆ ਕਮਿਸ਼ਨ ਬਣਿਆ, ਉਹਦੀ ਪੜਤਾਲ ਐਡਵੋਕੇਟ ਇਸ਼ ਡਾਕਟਰ ਈਸ਼ਰ ਸਿੰਘ ਨੇ ਕੀਤੀ, ਜੋ ਕਿ ਮਹਾਰਾਸ਼ਟਰ ਦਾ। ਉਹਨਾਂ ਨੇ ਵਕੀ ਉਹ ਐਡਵੋਕੇਟ ਵੀ ਨੇ, ਉਹਨਾਂ ਸਾਰੇ ਪੱਖਾਂ ਤੋਂ ਕੀਤੀ, ਉਹਦੇ ਵਿੱਚ ਇਹ ਸਾਰੇ ਦੋਸ਼ੀ ਪਾਏ ਗਏ। ਉਹਨੇ ਇੱਕ ਰਿਪੋਰਟ ਪੜਤਾਲੀਆ ਰਿਪੋਰਟ ਦੇ ਵਿੱਚ ਕਿਹਾ ਵੀ ਤਿੰਨ ਸੌ ਅਠਾਈ ਸਰੂਪ ਜਿਹੜੇ ਨੇ ਇਹ ਬਿਲਕੁਲ ਲਾਪਤਾ ਹੋਏ ਨੇ, ਇਹਦੇ ਵਿੱਚ ਗੜਬੜੀ ਹੋਈ ਹੈ। ਇਹਨਾਂ ਦੇ ਉੱਤੇ ਵਿੱਚ ਡਾਕਟਰ ਵਿੱਚ ਰੂਪ ਸਿੰਘ ਸ਼੍ਰੋਮਣੀ ਕਮੇਟੀ ਦਾ ਮੈਂਬਰ ਸੀ, ਉਹਨੂੰ ਭੇਜ ਦਿੱਤਾ ਸੀ, ਛੁੱਟੀ ਤੇ ਵੀ ਭੇਜ ਇਹਨਾਂ ਨੇ ਭੇਜ ਦਿੱਤਾ ਸੀਗਾ। ਉਹਨਾਂ ਨੇ ਪੰਦਰਾਂ ਬੰਦਿਆਂ ਦੇ ਨਾਮਜ਼ਦਗੀ ਸਮੇਤ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਦੋਸ਼ੀ ਕਰਾਰ ਦਿੱਤਾ ਹੋਇਆ ਉਸ ਰਿਪੋਰਟ ਦੇ ਵਿੱਚ।
ਪਰ ਹੁਣ ਸ਼੍ਰੋਮਣੀ akalidal ਜਿਹੜਾ ਦੂਜਾ ਬਾਦਲ ਹੈ, ਉਹ ਉਹ ਵੀ ਈਸ਼ਰ ਸਿੰਘ ਦੀ ਜਿਹੜੀ ਰਿਪੋਰਟ ਨੂੰ ਬੇਸ ਬਣਾ ਕੇ ਹੀ ਮੀਡੀਆ ਦੇ ਵਿੱਚ ਚਰਚਾ ਕਰ ਰਿਹਾ।
ਜੇ ਈਸ਼ਰ ਸਿੰਘ ਦੀ ਰਿਪੋਰਟ ਨੂੰ ਬੇਸ ਬਣਾ ਕੇ, ਉਹ ਤਾਂ ਕਹਿ ਰਿਹਾ ਵੀ ਗਾਇਬ ਹੋਏ ਨੇ। ਜੇ ਗਾਇਬ ਹੋਏ ਨੇ, ਇਹ ਕੈਪਟਨ ਅਮਰਿੰਦਰ ਸਿੰਘ ਦੇ ਬਥੇਰਾ ਸੀ ਪਿੱਟੇ ਇਸ ਗੱਲ ਨੂੰ ਵੀ ਪਰਚਾ ਦਰਜ ਕਰ। ਇਹ ਇਹ ਸਰਕਾਰ ਨੂੰ ਵੀ ਚਾਰ ਸਾਲ ਹੋ ਗਏ ਇਸ ਤਾਂ ਮਿਲਦਿਆਂ ਨੂੰ ਇਸ ਮਾਮਲੇ ਦੇ ਉੱਤੇ। ਇਹ ਫਿਰ ਹਾਈ ਕੋਰਟ ਦੇ ਵਿੱਚ ਡਾਇਰੈਕਸ਼ਨ ਹੋਈ, ਹਾਈ ਕੋਰਟ ਦੀ ਡਾਇਰੈਕਸ਼ਨ ਦੇ ਉੱਤੇ ਇਹ ਪਰਚਾ ਦਰਜ ਹੁੰਦਾ। ਨਹੀਂ ਇਹ ਵੀ ਨਹੀਂ ਸੀ ਹੋਣਾ ਜੇ ਹਾਈ ਕੋਰਟ ਨਾਲ ਇਹਦੇ 'ਚ ਇੰਟਰਫੇਅਰ ਕਰਦਾ, ਜੇ ਹਾਈ ਕੋਰਟ ਇਹਦੇ ਵਿੱਚ ਨਾ ਇਹ ਉਹਨੂੰ ਡਾਇਰੈਕਸ਼ਨ ਦਿੰਦਾ, ਇਹਦੇ ਤੇ ਵੀ ਨਹੀਂ ਸੀ ਹੋਣਾ। ਇਹ ਕਾਰਵਾਈ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਅਠਾਈ ਸਰੂਪਾਂ ਦੇ ਉੱਤੇ ਸਿਆਸਤ ਖੇਡ ਰਹੇ ਨੇ, ਇਹ ਬੜੀ ਮਾੜੀ ਗੱਲ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਫਰਜ਼ ਬਣਦਾ ਸੀਗਾ ਕਿ ਉਹਨਾਂ ਦੇ ਉੱਤੇ ਕਾਰਵਾਈ ਕਰਾਉਂਦਾ। ਜਦੋਂ ਤੂੰ ਦੋਸ਼ੀ ਨਹੀਂ, ਮੈਂ ਦੋਸ਼ੀ ਨਹੀਂ, ਤੁਸੀਂ ਦੋਸ਼ੀ ਨਹੀਂ, ਫਿਰ ਕਾਰਵਾਈ ਹੋ ਜੇ ਹੋ ਜੇ ਸਿੱਟ ਚੱਲੇ। ਮੈਂ ਕਹਿੰਦਾ ਵੀ ਇਨਵੈਸਟੀਗੇਸ਼ਨ ਹੋਵੇ ਜਿੱਥੇ ਮਰਜ਼ੀ ਹੋ ਜੇ, ਜਿਹੜੇ ਮਸਲੇ ਤੇ ਜੇ ਤੁਸੀਂ ਸੱਚੇ ਹੋ ਫਿਰ ਤੁਹਾਨੂੰ ਕੀ ਹੋ ਜਾਊਗਾ? ਜਦੋਂ ਕਿਤੇ ਸਿੱਟ ਬੈਠਦੀ ਇਨਵੈਸਟੀਗੇਸ਼ਨ ਹੁੰਦੀ ਹੈ, ਝੂਠਾ ਨਹੀਂ ਫਸਾਇਆ ਜਾਂਦਾ ਹੁੰਦਾ, ਫਿਰ ਪੂਰੇ ਦਾ ਪੂਰਾ ਸੱਚ ਦਾ ਸੱਚ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆ ਜਾਂਦਾ ਹੁੰਦਾ। ਇਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ harjindersinghdhami ਨੂੰ ਕੀ ਖਤਰਾ ਹੋ ਗਿਆ ਇਸ ਗੱਲ ਦਾ? ਉਹ ਚੱਲਣੀ ਨਹੀਂ ਦੇ ਰਿਹਾ ਇਸ ਗੱਲ ਦੇ ਉੱਤੇ। ਇਸ ਕਰਕੇ ਸ਼੍ਰੋਮਣੀ ਕਮੇ ਉਸ ਟਾਈਮ ਦੀ ਗੱਲ ਹੈ, ਸ਼੍ਰੋਮਣੀ ਕਮੇਟੀ ਤੁਸੀਂ ਮੈਂਬਰ ਜ਼ਰੂਰ ਹੋ, ਦੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਉਹ ਤੋਂ ਪਹਿਲਾਂ ਬਣ ਚੁੱਕੇ ਨੇ, ਉਹਨਾਂ ਨੇ ਕੁਝ ਨਹੀਂ ਕੀਤਾ, ਤੁਸੀਂ ਕੁਝ ਨਹੀਂ ਕਰ ਰਹੇ, ਫਿਰ ਵਿਸ਼ਵਾਸ ਕਿੱਥੇ ਜਾਊਗਾ ਇਹ?
ਪਰ ਜਿਵੇਂ ਤੁਸੀਂ ਕਹਿੰਦੇ ਵੀ ਉਹਨਾਂ ਦੀ ਚੱਲਣ ਨਹੀਂ ਦਿੰਦੇ ਉਹ, ਤਾਂ ਜਿਵੇਂ ਜਥੇਦਾਰ akaltakht ਦੇ ਜਿਹੜੇ ਜਥੇਦਾਰ ਪਹਿਲਾਂ ਵੀ ਬਣਦੇ ਰਹੇ ਆ, ਕਾਰਜਕਾਰੀ ਜਥੇਦਾਰ ਬਣਾ ਦਿੰਦੇ ਆ, ਤੇ ਜਥੇਦਾਰ ਦੀ ਨਹੀਂ ਚੱਲਦੀ ਤੇ ਫਿਰ ਉਹ ਜਥੇਦਾਰ ਨੂੰ ਬਣਾਉਣ ਦਾ ਫਾਇਦਾ ਕੀ? ਕਾਰਜਕਾਰਨੀ ਹੀ ਕਿਉਂ ਬਣਾਇਆ ਜਾਂਦਾ ਉਹਨੂੰ ਜਥੇਦਾਰ? ਇਹਦੇ ਵਿੱਚ ਮਤਲਬ ਜਥੇਦਾਰ ਦੀ ਪਾਵਰ ਨਹੀਂ ਹੈਗੀ ਆ।
ਦੇਖੋ ਜੀ, ਸ੍ਰੀ akaltakht ਸਾਹਿਬ ਛੇਵੇਂ ਪਾਤਸ਼ਾਹ ਦੇ ਸਿਰਜਣਾ ਦੇ ਨਾਲ ਉਹਨਾਂ ਨੇ ਬਣਾਇਆ, ਉਹ ਸਧਾਰਨ ਇੱਟਾਂ ਨਹੀਂ, ਸਿੱਖਾਂ ਦਾ ਮਿਸਲ ਮਿਸ਼ਨ ਸ੍ਰੀ akaltakht ਸਾਹਿਬ ਤੇ ਜਿਹਨੂੰ ਵੀ ਬੁਲਾਇਆ ਗਿਆ ਅੱਜ ਤੱਕ ਜਿਹੜੇ ਵੀ ਫੈਸਲੇ ਹੁੰਦੇ ਰਹੇ ਨੇ, ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸਨਮੁਖ ਹੋ ਕੇ ਮਸਲੇ ਨਜਿੱਠੇ ਗਏ ਨੇ ਉੱਥੇ ਸਾਰੇ।
ਪਾਣੀ ਵਿੱਚ ਮਧਾਣੀ ਨਹੀਂ ਪਾਈ ਗਈ। ਉੱਥੇ ਬੈਠ ਕੇ ਗੁਰਮਤੇ ਹੁੰਦੇ ਨੇ, ਗੱਲਾਂ ਹੁੰਦੀਆਂ ਨੇ, ਵਿਚਾਰਾਂ ਹੁੰਦੀਆਂ ਨੇ। ਉਹ ਮਸਲੇ ਨੂੰ ਉੱਥੇ ਹੀ ਵਿਚਾਰਿਆ ਜਾਂਦਾ, ਉੱਥੇ ਹੀ ਸੁਪਰੀਮ ਉਹ ਸੁਪਰੀਮ ਪਾਵਰ ਹੈ, ਉੱਥੇ ਹੀ ਆਪਦਾ ਉਹ ਜਿਹੜਾ ਸਾਰੇ ਦਾ ਸਾਰਾ ਉਹ ਸਪਸ਼ਟੀਕਰਨ ਹੋਣ ਤੋਂ ਬਾਅਦ ਉੱਥੇ ਹੀ ਉਹ ਫੈਸਲਾ ਸੁਣਾਇਆ ਜਾਂਦਾ। ਉਹ ਕਿਸੇ ਨੂੰ ਕਿਸੇ ਦੀ ਅਹੁਦੇ ਨੂੰ ਸੱਟ ਮਾਰਨ ਵਾਲਾ ਨਹੀਂ ਹੁੰਦਾ, ਕਿਸੇ ਨੂੰ ਦਾਗਦਾਰ ਕਰਨ ਵਾਲਾ ਨਹੀਂ ਹੁੰਦਾ, ਕਿਸੇ ਨੂੰ ਇਸ ਤਰੀਕੇ ਦੀ ਸਜ਼ਾ ਦੇਣ ਵਾਲਾ ਨਹੀਂ ਹੁੰਦਾ ਕਿ ਵੀ ਬਿਲਕੁਲ ਹੀ ਬੰਦੇ ਨੂੰ ਖਤਮ ਕਰਤਾ ਕਿਸੇ। ਜਿਹੜਾ akaltakht ਸਾਹਿਬ ਦੇ ਉੱਤੇ ਗਿਆ, ਨਿਮਾਣੇ ਸਿੱਖ ਵਜੋਂ ਪੇਸ਼ ਹੋਇਆ, ਉਹਨੂੰ ਬੁਲਾਇਆ, ਗੁਰਮਤਾ ਵੀ ਹੋਇਆ, ਗੁਰਮਤੇ ਤੋਂ ਬਾਅਦ ਹੁਕਮਨਾਮੇ ਹੋਏ ਨੇ, ਹੁਕਮਨਾਮੇ ਤੋਂ ਬਾਅਦ ਜੋ ਇਹ ਦੋਸ਼ੀ ਕਰਾਰ ਵੀ ਦਿੱਤੇ ਗਏ ਨੇ, ਤਨਖਾਹੀਆ ਕਰਾਰ ਵੀ ਦਿੱਤੇ ਨੇ, ਤਨਖਾਹਾਂ ਵੀ ਲੱਗੀਆਂ ਨੇ।
ਹੁਣ ਜਿਵੇਂ bhagwant mann ਨੂੰ ਮੁੱਖ ਮੰਤਰੀ ਨੂੰ ਤਲਬ ਕੀਤਾ ਗਿਆ, ਇਹਦੇ ਵਾਸਤੇ ਇੰਨਾ ਇੰਨਾ ਸ਼ੋਰ ਸ਼ਰਾਬਾ ਕਿਉਂ ਹੋ ਰਿਹਾ ਪੰਜਾਬ 'ਚ?
ਦੇਖੋ ਜੀ, ਇਹ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਉੱਤੇ ਨਹੀਂ ਬੁਲਾਇਆ ਗਿਆ, ਜੋ ਜਾਇਜ਼ ਗੱਲ ਹੈ।
ਅੱਛਾ ਜੀ।
ਇਹ ਬੁਲਾਇਆ ਗਿਆ bhagwant mann ਜੀ ਸਾਡੇ ਪਿੰਡਾਂ ਦੇ ਨੇ, ਮਿੱਤਰ ਨੇ। ਭਗਵ ਸਾਰੀ ਜਿਹੜੀ ਤੁਸੀਂ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਜਿਹੜੀ ਗੁਰੂ ਦੀ ਗੋਲਕ ਹੈ, ਇੱਕ ਇੱਕ ਰੁਪਈਆ ਪਾਉਂਦੇ ਆ, ਇਹ ਗਰੀਬ ਦਾ ਮੂੰਹ ਹੁੰਦਾ ਗੁਰੂ ਕੀ ਗੋਲਕ ਗਰੀਬ ਦਾ ਮੂੰਹ, ਲੰਗਰ ਵੀ ਛਕਦੇ ਨੇ, ਹੋਰ ਵੀ ਸਾਰਾ ਕੁਝ ਹੁੰਦਾ।
ਜੀ।
ਸ਼੍ਰੋਮਣੀ ਕਦੇ ਵੀ ਇਹ ਤਾਂ ਬੁਲਾਇਆ ਗਿਆ, ਇਹ ਜੇ ਤਾਂ ਤੁਸੀਂ ਮੈਂ ਕੋਈ ਟਿੱਪਣੀ ਕਰੀਏ, ਉਹ ਹਾਲਾਂਕਿ ਕਹਿੰਦੇ ਜੀ ਬੋਲਦੇ ਹੁੰਦੇ ਨੇ, ਉਦੋਂ akaltakht ਸਾਹਿਬ ਨੋਟਿਸ ਨਹੀਂ ਲੈਂਦਾ ਹੁੰਦਾ ਕਿਸੇ ਧਰਮਾਂ ਦੇ ਬੋਲੀ ਚਲੋ। ਜਦੋਂ ਕਿਸੇ ਤੁਸੀਂ ਸੰਵਿਧਾਨਕ ਅਹੁਦੇ ਤੇ ਬੈਠ ਗਏ, ਕਾਂਸਟੀਟਿਊਸ਼ਨ ਦੀ ਸਹੁੰ ਖਾ ਗਏ, ਕਿਸੇ ਦੀ ਧਰਮ ਦੀਆਂ ਭਾਵਨਾ ਨੂੰ ਹਿੱਟ ਨਹੀਂ ਕਰ ਸਕਦੇ ਤੁਸੀਂ, ਉਹਨੂੰ ਮਜ਼ਾਕ ਨਹੀਂ ਕਰ ਸਕਦੇ, ਉਹਨੂੰ ਟੀਚਰ ਨਹੀਂ ਕਰ ਸਕਦੇ, ਉਹਦੇ ਉੱਤੇ ਇਹੋ ਜਿਹੇ ਵਿਅੰਗ ਨਹੀਂ ਕਰ ਸਕਦੇ, ਉਹਦੇ ਉੱਤੇ ਤੁਸੀਂ ਅਟੈਕ ਨਹੀਂ ਕਰ ਸਕਦੇ, ਉਹਦੀ ਤੁਸੀਂ ਬਦਨਾਮੀ ਨਹੀਂ ਕਰ ਸਕਦੇ। ਮਸਲਾ ਤਾਂ ਆਹ ਹੋਇਆ, ਗੱਲ ਤਾਂ ਇੱਥੋਂ ਹੋਈ ਹੈ ਵੀ ਤੁਸੀਂ ਗੋਲਕਾਂ ਚੱਕਦੇ ਹੋ ਜੀ, ਤੁਸੀਂ ਇੱਥੇ ਪੈਸੇ ਪੈਸੇ ਦਾ ਹਿਸਾਬ। ਮੈਂ ਕਹਿੰਦਾ ਵੀ ਤੁਸੀਂ ਮੈਂ ਆ ਰਿਹਾ ਜੀ, ਨੰਗੇ ਪੈਰੀ ਆ ਰਿਹਾ ਜੀ, ਮੈਂ ਕਹਿੰਦਾ ਵੀ ਸਾਰੀ ਦੁਨੀਆ ਹੀ ਨੰਗੇ ਪੈਰੀ ਜਾਂਦੀ ਹੈ ਹਰ ਧਰਮ ਸਥਾਨ ਤੇ, ਕਿਸੇ ਦਾ ਵੀ ਹੋਵੇ। ਇਹ ਕੋਈ ਨਵੀਂ ਗੱਲ ਨਹੀਂ ਸੀ ਮੈਂ ਨੰਗੇ ਪੈਰੀ ਜਾਣਾ, ਸਾਰੀ ਦੁਨੀਆ ਨੰਗੇ ਪੈਰੀ ਗਈ ਹੈ। ਪਰ ਇਹਦੇ ਮਸਲੇ ਨੂੰ bhagwant mann ਜੀ ਨੂੰ ਸੰਜੀਦਗੀ ਨਾਲ ਗੱਲ, ਉਹਨੇ ਇੱਕ ਨਵਾਂ ਪੰਗਾ ਛੇੜਤਾ bhagwant mann ਜੀ ਨੇ, ਕਹਿੰਦਾ ਜੀ ਇਹ ਲਾਈਵ ਟੈਲੀਕਾਸਟ ਹੋਵੇ ਜੀ ਇਸ ਗੱਲ ਨੂੰ। ਜਦੋਂ ਤੈਨੂੰ akaltakht ਸਾਹਿਬ ਤੇ ਨਹੀਂ ਬੁਲਾਇਆ, ਤੈਨੂੰ ਸਕਰੇਤ ਦੇ ਵਿੱਚ ਬੁਲਾਇਆ, ਫਿਰ ਇਹਦੇ ਵਿੱਚ ਜੇ ਤੈਨੂੰ ਬੁਲਾਇਆ ਸਪਸ਼ਟੀਕਰਨ ਵਾਸਤੇ ਬੁਲਾਇਆ, ਤੂੰ ਮੱਥਾ ਵੀ ਨਮਸਕਾਰ ਵੀ ਕਰ ਲੇਗਾ, ਬੈਠ ਕੇ ਗੱਲ ਵੀ ਕਰ ਲੇਗਾ, ਉੱਥੇ ਮਸਲੇ ਦਾ ਹੱਲ ਵੀ ਹੋ ਜੂ। ਉੱਥੇ ਕਿਹੜਾ ਕੋਈ ਤਲਵਾਰ ਚੱਲਣ ਲੱਗ ਗਈ ਆ? ਜੇ ਉੱਥੇ ਮਸਲੇ ਤੁਸੀਂ ਕਹਿੰਦੇ ਵੀ ਲਾਈਵ ਟੈਲੀਕਾਸਟ ਕਰ ਦਿਓ, ਜਥੇਦਾਰ ਹੈ ਉਹ ਸਿਆਸੀ ਗੱਲਾਂ ਨਹੀਂ ਇਹਨੂੰ ਪੁੱਛਦਾ, ਨਾ ਕਰੇ ਉਹ, ਉਹਨੂੰ ਨਾ ਲੋੜ ਹੈ ਉਸ ਗੱਲ ਦੀ। ਸ਼੍ਰੋਮਣੀ ਇਹ ਹੈ, ਇਹਨੂੰ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ ਇਹਦੇ ਵਿੱਚ। ਉਹ ਤਾਂ ਸਿਰਫ ਇਸ ਮਸਲੇ ਨੂੰ ਲੈ ਕੇ ਗਏ ਸੀ, ਫਿਰ ਇਹਨੇ ਨਵਾਂ ਪੰਗਾ ਹੋਰ ਛਿੜ ਗਿਆ। ਇਹਨੂੰ ਪਤਾ ਨਹੀਂ ਸਰਕਾਰ ਨੂੰ ਚਾਹੀਦਾ, ਭਗਵੰਤ ਮਾਨ ਜੀ ਨੂੰ ਤਾਂ ਸੋਚਣੀ ਚਾਹੀਦੀ ਹੈ, ਪਿੰਡ ਤੋਂ ਵੀ ਨੇ, ਸ਼ਹਿਰ ਤੋਂ ਵੀ ਨੇ, ਸਾਰਾ ਕੁਝ ਹੈ, ਵੀ ਮੈਨੂੰ ਹਿਸਾਬ ਦਿਓ ਜੀ। ਹਿਸਾਬ ਤਾਂ ਸ਼੍ਰੋਮਣੀ ਕਮੇਟੀ ਨੇ ਦੇਣਾ, ਜਥੇਦਾਰ ਨੇ ਤਾਂ ਦੇਣਾ ਨਹੀਂ ਹੁੰਦਾ ਹਿਸਾਬ। ਜਥੇਦਾਰ ਨੇ ਤਾਂ ਮਸਲੇ ਹੱਲ ਕਰਨੇ ਨੇ, ਮਸਲੇ ਦੇ ਲਈ, ਧਾਰਮਿਕ ਮਸਲੇ ਦੇ ਲਈ ਬੁਲਾਇਆ, ਸੰਵਿਧਾਨਕ ਉਹਦੇ ਕਰਕੇ ਬੁਲਾਇਆ। ਇਹ ਮਸਲੇ ਨੂੰ ਪੋਲੀਟੀਕਲੀ ਸਿਆਸੀ ਤੌਰ ਉੱਤੇ ਕਿਸੇ ਨੂੰ ਨੀਵਾਂ ਦਿਖਾਉਣ ਵਾਲਾ ਨਹੀਂ। ਨਾ ਤਾਂ ਮੈਂ ਤਾਂ ਬੇਨਤੀ ਕਰ ਸਕਦਾ bhagwant mann ਜੀ ਮੁੱਖ ਮੰਤਰੀ ਨੇ, ਰਿਸਪੈਕਟ ਸਤਿਕਾਰਯੋਗ ਆ ਉਹਦਾ ਬਹੁਤ ਵੱਡਾ, ਇਹਨੂੰ ਵੀ ਢਾਹ ਨਹੀਂ ਲੱਗਣੀ ਚਾਹੀਦੀ। ਸ੍ਰੀ akaltakht ਸਾਹਿਬ ਹੈ, ਪੂਰੀ ਦੁਨੀਆ ਤੋਂ ਤਖਤਾਂ ਤੋਂ ਉੱਤੇ ਹੈ, ਉੱਚਾ ਹੈ, ਇਹਦੀ ਮਾਨ ਮਰਿਆਦਾ ਕਾਇਮ ਰੱਖਣੀ ਚਾਹੀਦੀ ਹੈ। ਇਹਨੂੰ ਢਾਹਣ ਦਾ ਕਾਰਨ ਵੀ ਹੈ ਕਿਉਂਕਿ ਸਾਰੀ ਤਖਤਾਂ ਦੇ ਇਹਦੇ ਤਖਤ ਦੇ ਥੱਲੇ ਪੂਰੀ ਦੁਨੀਆ ਦੇ ਤਖਤ ਛੋਟੇ ਪੈ ਜਾਂਦੇ ਨੇ। ਅਬਦਾਲੀ ਦੁਰਾਨੀਆਂ ਨੇ ਸਾਰਿਆਂ ਨੇ ਜਿੰਨੇ ਢਾਉਣ ਦਾ ਵੀ ਯਤਨ ਕੀਤਾ, ਢਹਿ ਢੇਰੀ ਵੀ ਕੀਤੇ। ਫਿਰ ਇਹ ਸਰਕਾਰ ਨੇ ਵੀ, ਕੇਂਦਰ ਸਰਕਾਰ ਨੇ, ਸਾਡੀ ਸਰਕਾਰ ਨੇ ਵੀ ਢਹਿ ਢੇਰੀ ਕੀਤਾ। ਫਿਰ ਫਿਰ akaltakht ਸਾਹਿਬ ਫਿਰ ਫਿਰ ਸਿਰਜਣਾ ਹੋ ਜਾਂਦੀ ਹੈ। ਉਹਦੇ ਤੇ ਕਿਤੇ ਵੀ ਕਿੰਤੂ ਨਹੀਂ ਕਰਨਾ ਚਾਹੀਦਾ। akaltakht ਸਾਹਿਬ ਤੇ ਨਿਮਾਣੇ ਤੇ ਇੱਕ ਵਜੋਂ ਪੇਸ਼ ਹੋਣਾ ਚਾਹੀਦਾ। ਮੈਂ ਤਾਂ ਇਹੀ ਬੇਨਤੀ ਕਰਦਾ, ਪਰ ਮੈਨੂੰ ਨਹੀਂ ਪਤਾ ਸੀ ਇਸ ਗੱਲ ਦਾ ਵੀ ਧਾਰਮਿਕ ਮੁੱਦੇ ਨੂੰ ਸਿਆਸੀ ਤੌਰ ਤੇ ਮੁੱਦਾ ਕਿਹੜੇ ਤਰੀਕੇ ਨਾਲ, ਨਾ ਇਹਨੂੰ ਬਾਦਲ ਕਿਆਂ ਨੂੰ ਬਣਾਉਣਾ ਚਾਹੀਦਾ, ਨਾ ਆਮ ਆਦਮੀ ਨੂੰ ਬਣਾਉਣਾ ਚਾਹੀਦਾ। ਇਹਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਤਿੰਨ ਸੌ ਅਠਾਈ ਸਰੂਪ ਨੇ, ਇਹਨਾਂ ਉੱਤੇ ਸਿਆਸਤ ਨਹੀਂ ਕਰਨੀ ਚਾਹੀਦੀ। ਮੈਂ ਇਸ ਕਰਕੇ ਇਹਨਾਂ ਨੂੰ ਜ਼ਰੂਰ ਮੈਨੂੰ ਗਿਲਾ ਹੈਗਾ ਇਸ ਕਰਕੇ ਸਰਕਾਰ ਦੇ ਉੱਤੇ ਵੀ ਚਾਰ ਸਾਲ ਹੋ ਗਏ ਨੇ, ਇਹ ਮਸਲੇ ਨੂੰ ਹੱਲ ਕਿਉਂ ਨਹੀਂ ਕੀਤਾ? ਇਹ ਤਾਂ ਆਉਣ ਸਾਰੀ ਕਰਨ ਵਾਲੇ ਸੀਗੇ, ਉਹ ਵੀ ਹਾਈ ਕੋਰਟ ਕਰਾਉਂਦਾ ਤੁਹਾਡੇ ਤੋਂ।
ਕਿਤੇ ਚੋਣਾਂ ਦੇ ਕਰਕੇ ਤਾਂ ਨਹੀਂ ਹੋ ਰਿਹਾ, election ਨੇੜੇ ਆ ਰਹੇ?
election ਦਾ ਇਹੀ ਦਾ ਪੱਤਾ ਖੇਡਣਾ ਗਾਹਾਂ ਬਾਰੇ ਸਰਕਾਰਾਂ, ਇਹੀ ਦਾ ਪੱਤਾ ਸਾਰੇ ਖੇਡਣ ਨੂੰ ਫਿਰਦੇ ਨੇ, ਇਹੀ congress ਵੀ ਖੇਡਣ ਨੂੰ ਫਿਰਦੇ ਨੇ, ਇਹੀ ਆਮ, ਇਹੀ ਬਾਦਲ ਕੀ। ਤੁਸੀਂ ਤੇ ਮੈਂ ਜਿਹੜੇ ਮੰਨ ਜਿਹੜੇ ਗੁਰੂ ਗ੍ਰੰਥ ਨੂੰ ਮੰਨਣ ਵਾਲੇ ਆ, ਹੋਰ ਵਾਲੇ ਆ, ਸਾਡੀਆਂ ਭਾਵਨਾ ਨਾਲ ਖੇਡ ਰਹੇ ਨੇ। ਗੱਲ ਤਾਂ ਇੱਥੇ ਹੈ।
ਸੋ ਤੁਸੀਂ ਦੇਖਿਆ ਕਿ ਜਿਸ ਤਰ੍ਹਾਂ ਆਪਣੇ ਗੋਪਾਲ ਸਿੰਘ ਸਿੱਧੂ ਜੀ ਨੇ ਦੱਸਿਆ ਕਿ ਹਰ ਵਾਰ ਜਿਹੜਾ ਬੇਅਦਬੀਆਂ ਦਾ ਹੀ ਮੁੱਦਾ ਪੰਜਾਬ ਦੇ ਵਿੱਚ ਜਿਹੜਾ ਉਹ ਇਲੈਕਸ਼ਨਾਂ ਦੇ ਵਿੱਚ ਆ ਕੇ ਚੱਲ ਪੈਂਦਾ, ਤੇ ਜਿਹੜੀ ਹੁਣ bhagwant mann ਮੁੱਖ ਮੰਤਰੀ ਜੀ ਨੇ ਸਾਡੇ ਨਾਲ ਜਵਾਬ ਤਲਬੀ ਵਾਸਤੇ ਉੱਥੇ ਜਾਣਾ ਪੰਦਰਾਂ ਜਨਵਰੀ ਨੂੰ, ਉਸ ਨੂੰ ਲੈ ਕੇ ਇਹਨਾਂ ਦਾ ਵੀ ਇਹੀ ਵਿਚਾਰ ਹੈ ਕਿ ਵੀ ਜਿਹੜਾ ਇੱਕ ਨਿਮਾਣੇ ਸਿੱਖ ਦੇ ਵਜੋਂ ਜਾਣਾ ਚਾਹੀਦਾ। ਸੋ ਤੁਸੀਂ ਜੁੜੇ ਰਹੋ Punjab Explore ਦੇ ਨਾਲ। ਧੰਨਵਾਦ।